ਸੰਗਰੂਰ ਦੀ ਸੀਟ ਤੋਂ ਅਕਾਲੀ ਦਲ ਵੱਲੋਂ ਮੈਦਾਨ 'ਚ ਉਤਾਰੇ ਗਏ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਤੇ ਵਿਰੋਧੀਆਂ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਪਿਛਲੀਆਂ ਚੋਣਾਂ 'ਚ ਸੁਖਦੇਵ ਸਿੰਘ ਢੀਂਡਸਾ ਨੂੰ ਹਰਾ ਕੇ ਐਮਪੀ ਬਣੇ ਭਗਵੰਤ ਮਾਨ ਨੂੰ ਇਸ ਵਾਰ ਟੱਕਰ ਦੇਣ ਲਈ ਮੈਦਾਨ 'ਚ ਉਤਾਰੇ ਗਏ ਪਰਮਿੰਦਰ ਢੀਂਡਸਾ ਨਾਲ ਸਾਡੇ ਪੱਤਰਕਾਰ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਲੋਕ ਸਭਾ ਦੇ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਜੋ ਅੱਜ ਸਾਡੇ ਨਾਲ ਨੇ, ਉਹਨਾਂ ਦੇ ਚੋਣ ਪ੍ਰਚਾਰ ਲਗਾਤਾਰ ਚੱਲ ਰਿਹਾ ਸੰਗਰੂਰ ਦੇ ਵਿੱਚ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿੱਦਾਂ ਦਾ ਚੋਣ ਪ੍ਰਚਾਰ ਤੁਹਾਡਾ ਇੱਥੇ ਚੱਲ ਰਿਹਾ ਹੈਗਾ?
ਦੇਖੋ, ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਤੇ ਖਾਸੀਅਤ ਇਹ ਹੈ ਕਿ ਸਾਰੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਇਕਜੁੱਟਤਾ ਦਿਖਾ ਕੇ ਸਾਰੇ ਆਪਦਾ ਪੂਰਾ ਯਤਨ ਕਰ ਰਹੇ ਨੇ, ਸਾਰੇ ਮਿਹਨਤ ਕਰ ਰਹੇ ਹੈ ਅਤੇ ਲੋਕ ਵੀ ਜਿਹੜਾ ਚੋਣ ਪ੍ਰਚਾਰ 'ਚ ਦਿਨ ਪਰ ਦਿਨ ਜੁੜ ਰਹੇ ਨੇ, ਅਕਾਲੀ ਦਲ ਨੂੰ ਜੁਆਇਨ ਕਰ ਰਹੇ ਨੇ ਤੇ ਸਾਨੂੰ ਇਹ ਮਹਿਸੂਸ ਹੋ ਰਿਹਾ ਵੀ ਜੇ ਇਸੇ ਤਰ੍ਹਾਂ ਅਸੀਂ ਚੋਣ ਪ੍ਰਚਾਰ ਸਾਡਾ ਚੱਲਦਾ ਰਿਹਾ ਤਾਂ ਵਧੀਆ ਜਿੱਤ ਪ੍ਰਾਪਤ ਕਰਾਂਗੇ।
ਸਰ, ਬੇਅਦਬੀ ਮਾਮਲੇ ਨੂੰ ਲੈ ਕੇ ਸੰਗਰੂਰ ਹਲਕੇ ਦੇ ਵਿੱਚ ਵੀ ਜਿਹੜਾ ਹੈਗਾ ਵਿਰੋਧ ਹੋ ਰਿਹਾ ਹੈਗਾ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ? ਅਕਾਲੀ ਦਲ ਦੀ ਵੋਟ ਬੈਂਕ ਤੇ ਫਰਕ ਪਏਗਾ ਜਾਂ ਕਿੱਦਾਂ?
ਨਹੀਂ, ਲੋਕਾਂ ਨੂੰ ਇਹ ਪਤਾ ਚੱਲ ਗਿਆ ਹੁਣ ਵੀ ਇਹ ਜੋ ਕਾਂਗਰਸ ਪਾਰਟੀ ਹੈ ਇਹ ਇਸ ਮੁੱਦੇ ਨੂੰ ਸਿਆਸੀਕਰਨ ਕਰ ਰਹੀ ਹੈ। ਠੀਕ ਹੈ, ਧਾਰਮਿਕ ਮੁੱਦਾ ਸੀ, ਲੋਕਾਂ ਨੂੰ ਇਸ ਗੱਲ ਦਾ ਦੁੱਖ ਵੀ ਸੀ, ਸਾਨੂੰ ਵੀ ਦੁੱਖ ਸੀ, ਪਰ ਅਸੀਂ ਇਸ ਗੱਲ ਤੇ ਸਪਸ਼ਟ ਹੈ ਸਾਡਾ ਸਟੈਂਡ ਵੀ ਜਿਹੜੇ ਦੋਸ਼ੀ ਨੇ ਕੋਈ ਵੀ ਹੋਵੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ 2 ਸਾਲ ਹੋ ਗਏ ਕਾਂਗਰਸ ਸਰਕਾਰ ਬਣੀ ਨੂੰ, ਅੱਜ ਤੱਕ ਉਸ ਪੱਖ 'ਤੇ ਤਾਂ ਕੁਛ ਕੀਤਾ ਨਹੀਂ, ਸਿਰਫ ਕਦੇ ਕਮਿਸ਼ਨ ਬਿਠਾਤਾ, ਕਦੇ ਸਿੱਟ ਬਿਠਾਤੀ ਤੇ ਉਹਦੀ ਅੱਜ ਤੱਕ ਕੋਈ ਸਿੱਟਾ ਕੋਈ ਨਹੀਂ ਨਿਕਲਿਆ। ਸੋ ਲੋਕਾਂ ਨੂੰ ਜਿਵੇਂ ਜਿਵੇਂ ਇਹ ਪਤਾ ਚੱਲ ਰਿਹਾ ਇਹ ਸਾਰਾ ਇੱਕ ਸਿਆਸੀ ਸਟੰਟ ਹੈ, ਉਵੇਂ ਉਵੇਂ ਜਿਹੜਾ ਲੋਕ ਇਸ ਗੱਲ ਤੋਂ, ਕਾਂਗਰਸ ਤੋਂ ਤੇ ਹੋਰ ਪਾਰਟੀਆਂ ਤੋਂ ਦੂਰ ਹਟ ਰਹੇ।
ਢੀਂਡਸਾ ਸਾਹਿਬ, ਤੁਸੀਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀਗਾ, ਤੁਹਾਡੇ ਪਿਤਾ ਜੀ ਨੇ ਵੀ ਕਿਹਾ ਗਿਆ ਸੀਗਾ ਵੀ ਚੋਣ ਨਹੀਂ ਲੜਨੀ, ਤੇ ਤੁਹਾਡਾ ਮਨ ਕਿਵੇਂ ਬਣਿਆ ਵੀ ਚੋਣ ਲੜਨ ਦਾ, ਜਾਂ ਪਾਰਟੀ ਨੇ ਤੁਹਾਨੂੰ, ਸੁਖਬੀਰ ਬਾਦਲ ਸਾਹਿਬ ਨੇ ਤੁਹਾਨੂੰ ਟਿਕਟ ਦਿੱਤੀ ਹੈਗੀ ਆ, ਤੁਹਾਡਾ ਚੋਣ ਪ੍ਰਚਾਰ ਦੇ ਵਿੱਚ ਕਿੱਦਾਂ ਦਾ ਜਿਹੜਾ ਹੈਗਾ ਚੱਲ ਰਿਹਾ ਹੈਗਾ ਸਿਸਟਮ, ਇਸ ਨੂੰ ਦੇਖਦੇ?
ਨਹੀਂ, ਮੈਂ ਐ ਨਹੀਂ ਸੀ ਨਾ ਕੀਤੀ, ਮੈਂ ਤਾਂ ਕਿਹਾ ਸੀਗਾ ਵੀ ਮੈਂ ਆਲਰੇਡੀ MLA ਹਾਂ ਤੇ ਮੇਰੀ ਕੋਈ ਚਾਹ ਨਾ ਨਹੀਂ MP ਦੇ ਇਲੈਕਸ਼ਨ ਲੜਨ ਦੀ, ਇਸ ਲਈ ਮੈਨੂੰ ਜਿਹੜਾ ਹੈ ਮੇਰੀ ਜਗ੍ਹਾ 'ਤੇ ਕਿਸੇ ਨੂੰ ਵੀ ਲੜਾ ਦਿੱਤਾ ਜਾਵੇ, ਅਸੀਂ ਉਹਦੀ ਮਦਦ ਕਰਾਂਗੇ ਤੇ ਉਹਨੂੰ ਜਿਤਾ ਕੇ ਭੇਜਾਂਗੇ। ਪਰ ਪਾਰਟੀ ਦਾ ਜਿਵੇਂ ਹੁਕਮ ਹੈ, ਪਾਰਟੀ ਨੇ ਹੁਕਮ ਕੀਤਾ ਵੀ ਨਹੀਂ ਤੁਹਾਨੂੰ ਚੋਣ ਲੜਨੀ ਪੈਣੀ ਹੈ, ਵੀ ਤੁਸੀਂ ਯੋਗ ਉਮੀਦਵਾਰ ਹੋ, ਤੇ ਇਸ ਕਰਕੇ ਫਿਰ ਹੁਣ ਚੋਣ ਅਸੀਂ ਲੜ ਰਹੇ ਹਾਂ। ਪਾਰਟੀ ਦੇ ਹੁਕਮ ਦੇ ਜਿਹੜਾ ਹੈ ਚੱਲਦੇ ਹੋਏ ਇਹ ਚੋਣ ਲੜ ਰਹੇ ਹਾਂ।
ਢੀਂਡਸਾ ਸਾਹਿਬ, ਤੁਹਾਡੀ ਮਾਤਾ ਜੀ ਚੋਣ ਪ੍ਰਚਾਰ ਦੇ ਵਿੱਚ ਆ ਗਏ ਨੇ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਕੱਲ੍ਹ ਮਲੇਰਕੋਟਲਾ ਏਰੀਆ ਦੇ ਵਿੱਚ ਵੀ ਹੋ ਰਹੇ ਨੇ। ਪਿਤਾ ਜੀ ਦਾ ਕੀ ਸਟੈਂਡ ਹੈਗਾ ਉਹਨਾਂ ਦਾ?
ਦੇਖੋ, ਢੀਂਡਸਾ ਸਾਹਿਬ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਤੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਨਾਲ ਰਹੇਗਾ। ਉਹਨਾਂ ਦੀ ਸਿਹਤ ਠੀਕ ਨਹੀਂ, ਜਿਸ ਕਰਕੇ ਉਹ ਚੋਣ ਪ੍ਰਚਾਰ 'ਚ ਨਹੀਂ ਆ ਸਕਦੇ।
ਇੱਕ ਲੋਕਾਂ 'ਚ ਚਰਚਾ ਹੈ ਜੀ, ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਲਹਿਰਾ ਹਲਕੇ ਦੇ ਹੈਗੇ, ਤੁਸੀਂ ਅਗਰ ਚੋਣ ਜਿੱਤ ਜਾਂਦੇ ਹੋ ਤਾਂ ਬੀਬੀ ਲੋਕਾਂ 'ਚ ਜਿਹੜੀ ਚਰਚਾ ਬਣੀ ਹੈ ਵੀ ਬੀਬੀ ਰਜਿੰਦਰ ਕੌਰ ਭੱਠਲ ਚੋਣ ਇੱਥੇ ਜਿਮਨੀ ਚੋਣ ਲੜੇਗੀ, ਲੜਨ ਤੋਂ ਬਾਅਦ ਉਹ ਆਪ ਜਿੱਤ ਕੇ ਮੰਤਰੀ ਬਣਨ ਦੀ ਤਿਆਰੀ ਕਰ ਰਹੇ ਨੇ।
ਦੇਖੋ, ਜੇ ਤਾਂ ਬਹੁਤ ਕੁਝ ਹੁੰਦਾ। ਪਹਿਲੀ ਗੱਲ ਤਾਂ ਹੈ ਵੀ ਕੋਈ ਬੰਦਾ ਇਹ ਗਰੰਟੀ ਨਹੀਂ ਲੈ ਸਕਦਾ ਵੀ ਮੈਂ ਜਿੱਤਿਆ ਪਿਆ ਕਿਸੇ ਵੀ ਚੋਣ 'ਚ। ਤੇ ਸੋ ਇਹ ਸੋਚ ਆ, ਬੰਦਾ ਸੁਪਨੇ ਤਾਂ ਬਹੁਤ ਕੁਝ ਲੈਂਦਾ, ਪਰ ਮਨਜ਼ੂਰ ਤਾਂ ਉਹ ਹੈ ਜੋ ਅਕਾਲ ਪੁਰਖ ਨੂੰ ਦਾ ਫੈਸਲਾ। ਤੇ ਅੱਜ ਜੋ ਜੋ ਮਰਜ਼ੀ ਸੋਚੀ ਜਾਣ, ਪਰ ਫੈਸਲਾ ਉਹ ਹੋਣਾ ਜੋ ਲੋਕਾਂ ਨੂੰ ਚਾਹਣ, ਤੇ ਮੈਨੂੰ ਨਹੀਂ ਲੱਗਦਾ ਲੋਕ ਉਹਨਾਂ ਨੂੰ ਦੁਬਾਰੇ ਵੋਟਾਂ ਪਾਉਣਗੇ।
ਤੁਸੀਂ ਟੱਕਰ ਕਿਹਦੇ ਨਾਲ ਸਮਝਦੇ ਹੋ? ਭਗਵੰਤ ਮਾਨ ਇੱਕ ਵੱਡਾ ਚਿਹਰਾ ਹੈਗਾ ਇੱਥੇ, ਕੇਵਲ ਸਿੰਘ ਢਿੱਲੋਂ ਆਏ ਨੇ ਬਰਨਾਲੇ ਤੋਂ, ਕਿਹਦੇ ਨਾਲ ਟੱਕਰ ਮੇਨ ਸਮਝਦੇ ਹੋ?
ਨਹੀਂ, ਉਹ ਤਾਂ ਸਮਾਂ ਦੱਸੇਗਾ। ਅੱਜ ਤਾਂ ਹਜੇ ਇਲੈਕਸ਼ਨ ਪ੍ਰਚਾਰ ਸ਼ੁਰੂ ਹੋਇਆ, ਹਜੇ 10-15 ਦਿਨ ਤੱਕ ਸਾਰੀ ਸਥਿਤੀ ਸਾਫ਼ ਹੋਏਗੀ, ਫਿਰ ਅਸੀਂ ਦੱਸ ਸਕਾਂਗੇ ਵੀ ਕਿਹਨਾਂ ਟੱਕਰ ਹੈ। ਅੱਜ ਤਾਂ ਮੈਂ ਸਮਝਦਾ ਸਾਰੇ ਉਮੀਦਵਾਰ ਤਗੜੇ ਨੇ, ਸਾਰੇ ਹੀ ਆਪਦਾ ਆਪਦਾ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਅੱਜ ਇਸ ਬਾਰੇ ਕੁਝ ਕਹਿਣਾ ਔਖਾ ਹੈ।
Punjab ਦੇ ਵਿੱਚ ਕਿੱਦਾਂ ਦਾ ਚੱਲ ਰਿਹਾ ਅਕਾਲੀ ਦਲ ਦਾ ਜਿਹੜਾ ਚੋਣ ਪ੍ਰਚਾਰ?
ਪਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦਾ ਚੋਣ ਪ੍ਰਚਾਰ ਦਿਨ ਪਰ ਦਿਨ ਵੱਧ ਰਿਹਾ ਤੇ ਦਿਨ ਪਰ ਦਿਨ ਸਥਿਤੀ ਵਿੱਚ ਇੰਪਰੂਵਮੈਂਟ ਹੋ ਰਹੀ ਹੈ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਇਹ ਜਿੱਥੋਂ ਮਰਜ਼ੀ ਤੁਸੀਂ Punjab 'ਚ ਜਿਹੜਾ ਹੈ ਪੁੱਛ ਸਕਦੇ ਹੋ ਵੀ ਬੜਾ ਸਥਿਤੀ ਦੇ ਵਿੱਚ ਸੁਧਾਰ ਆਇਆ। ਤੇ ਜਿਸ ਤਰ੍ਹਾਂ ਜੇ ਇਸ ਤਰੀਕੇ ਨਾਲ ਹੀ ਸਾਡੀ ਚੜ੍ਹਤ ਚੱਲਦੀ ਰਹੀ ਤਾਂ ਮੈਨੂੰ ਲੱਗਦਾ ਮੈਜੋਰਟੀ ਸੀਟਾਂ ਜਿਹੜੀਆਂ ਨੇ ਉਹ ਅਸੀਂ ਜਿੱਤਾਂਗੇ।
ਇਹ ਸਨ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਕਿਹਾ Punjab ਦੇ ਵਿੱਚ ਜਿਹੜਾ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੈਗਾ ਉਹ ਇੰਪਰੂਵਮੈਂਟ ਲਗਾਤਾਰ ਵੋਟਾਂ ਦੀ ਵੱਧ ਰਹੀ ਹੈ ਤੇ ਜਿਹੜੀ punjab ਸਰਕਾਰ Punjab ਦੇ ਵਿੱਚ ਚੰਗੀ ਬਹੁਮਤ ਨਾਲ ਕੇਂਦਰ ਦੇ ਵਿੱਚ ਮੋਦੀ ਸਰਕਾਰ ਦੁਬਾਰਾ ਬਣਾਉਣ ਜਾ ਰਹੇ ਨੇ।